ਫਿਰੋਜ਼ਪੁਰ ਦੇ ਵਿੱਚ ਸਮੂਹ ਜ਼ਿਲ੍ਹੇ ਦੇ ਪੱਤਰਕਾਰਾਂ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਤਾਂ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਸਤਲੁਜ ਪ੍ਰੈਸ ਕਲੱਬ ਦੇ ਪ੍ਰਧਾਨ ਗੁਰਨਾਮ ਸਿੰਘ ਗਾਮਾ ਦਾ ਇਹ ਕਹਿਣਾ ਹੈ ਕਿ ਪਿਛਲੇ ਅੱਠ ਮਹੀਨੇ ਪਹਿਲਾਂ ਇੱਕ ਪੱਤਰਕਾਰ ਸਾਥੀ ਦਾ ਇੱਕ ਟਰੱਕ ਚੋਰੀ ਹੋ ਗਿਆ ਸੀ। ਇਸ ਬਾਬਤ ਉਹਨਾਂ ਪੁਲਿਸ ਨੂੰ ਸ਼ਿਕਾਇਤ ਕੀਤੀ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਪੱਤਰਕਾਰ ਸਾਥੀ ਉੱਪਰ ਹੀ ਪਰਚਾ ਦਰਜ ਕਰ ਲਿਆ ਗਿਆ। ਫਿਰ ਪੱਤਰਕਾਰਾਂ ਦੇ ਵੱਲੋਂ ਪੁਲਿਸ ਦੇ ਨਾਲ ਗੱਲਬਾਤ ਕਰਕੇ ਪਰਚਾ ਰੱਦ ਕਰਵਾ ਦਿੱਤਾ ਗਿਆ ਤੇ ਇਸ ਗੱਲ ਨੂੰ ਲੈ ਕੇ ਹੁਣ ਐਸਐਸਪੀ ਦਫ਼ਤਰ ਫਿਰੋਜ਼ਪੁਰ ਹੋ ਗਏ, ਤਦ ਪੁਲਿਸ ਦੇ ਉੱਚ ਅਧਿਕਾਰੀਆਂ ਦੇ ਵੱਲੋਂ ਪੱਤਰਕਾਰਾਂ ਨੂੰ ਧੱਕੇ ਮਾਰੇ ਗਏ ਨੇ। ਤਾਂ ਇਸ ਤੋਂ ਖਫਾ ਹੋ ਕੇ ਸਤਲੁਜ ਪ੍ਰੈਸ ਕਲੱਬ ਦੇ ਨਾਲ ਬਾਕੀ ਅ, ਸਾਰੇ ਫਿਰੋਜ਼ਪੁਰ ਦੇ ਪੱਤਰਕਾਰ, ਵਪਾਰ ਮੰਡਲ, ਸਮਾਜਿਕ ਸੰਸਥਾਵਾਂ, ਧਾਰਮਿਕ ਸੰਸਥਾਵਾਂ ਤੇ ਕਿਸਾਨ ਯੂਨੀਅਨ ਨੇ ਸਤਲੁਜ ਪ੍ਰੈਸ ਕਲੱਬ ਦਾ ਸਮਰਥਨ ਕੀਤਾ। ਇਸ ਰੋਸ ਰੈਲੀ ਦੇ ਵਿੱਚ ਫਿਰੋਜ਼ਪੁਰ ਸ਼ਹਿਰ ਦੇ ਊਧਮ ਸਿੰਘ ਚੌਂਕ ਤੋਂ ਇਹ ਰੈਲੀ ਸ਼ੁਰੂ ਹੋਈ ਤੇ ਸਾਰੇ ਬਾਜ਼ਾਰਾਂ ਦੇ ਵਿੱਚੋਂ ਹੁੰਦੀ ਹੋਈ ਦਿੱਲੀ ਗੇਟ ਫਿਰੋਜ਼ਪੁਰ ਸ਼ਹਿਰ ਵਿਖੇ ਆ ਕੇ ਸਮਾਪਤ ਹੋਈ ਹੈ। ਪੱਤਰਕਾਰਾਂ ਨੇ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਹੈ ਤੇ ਰੋਸ ਰੈਲੀ ਤੋਂ ਕੁਝ ਸਮੇਂ ਪਹਿਲਾਂ ਫਿਰੋਜ਼ਪੁਰ ਪੁਲਿਸ ਦੇ ਡਿਪਟੀ ਸੁਖਵਿੰਦਰ ਸਿੰਘ ਦੇ ਵੱਲੋਂ ਪੱਤਰਕਾਰਾਂ ਨੂੰ ਮਨਾਉਣ ਦੀ ਵੀ ਕੋਸ਼ਿਸ਼ ਕੀਤੀ ਗਈ, ਪਰ ਪੱਤਰਕਾਰ ਨਹੀਂ ਮੰਨੇ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਅਗਲੀ ਰਣਨੀਤੀ ਫਿਰੋਜ਼ਪੁਰ ਛਾਉਣੀ ਦੇ ਬਾਜ਼ਾਰਾਂ ਦੇ ਵਿੱਚ ਪੁਲਿਸ ਦੇ ਖਿਲਾਫ ਇੱਕ ਵੱਡਾ ਰੋਸ ਪ੍ਰਦਰਸ਼ਨ ਕਰਨ ਦੀ ਹੈ। ਉਹਨਾਂ ਦਾ ਕਹਿਣਾ ਹੈ ਕਿ ਉਸ ਤੋਂ ਪਹਿਲਾਂ ਉਹਨਾਂ ਦੀ ਦੱਸੀਆਂ ਹੋਈਆਂ ਮੰਗਾਂ ਜੇਕਰ ਮੰਨ ਲਈਆਂ ਜਾਂਦੀਆਂ ਨੇ ਤਾਂ ਰੈਲੀ ਨਹੀਂ ਕੀਤੀ ਜਾਵੇਗੀ। ਲੋਕਾਂ ਦੇ ਵੱਲੋਂ ਫੁੱਲਾਂ ਦੀ ਵਰਖਾ ਕੀਤੀ ਗਈ ਤੇ ਇਸੇ ਦਰਮਿਆਨ ਕੌਫੀ ਤੇ ਪਾਣੀ ਦੇ ਸਟਾਲ ਵੀ ਲਗਾਏ ਗਏ। ਇਸ ਰੈਲੀ ਦੇ ਵਿੱਚ ਪੁਲਿਸ ਪ੍ਰਸ਼ਾਸਨ ਫਿਰੋਜ਼ਪੁਰ ਤੋਂ ਪੀੜਤ ਹੋਰ ਲੋਕ ਵੀ ਉਪਸਥਿਤ ਰਹੇ।
ਪ੍ਰਧਾਨ ਜੀ, ਕੀ ਕਾਰਨ ਹੈ ਕਿ ਸਮੁੱਚੇ ਜਿਹੜਾ ਪੱਤਰਕਾਰ ਭਾਈਚਾਰਾ ਉਹਨੂੰ ਸੜਕਾਂ ਤੇ ਉਤਰਨਾ ਪਿਆ ਅੱਜ?
ਦੇਖੋ ਜੀ, ਜਿੱਥੇ ਪਬਲਿਕ ਦੀਆਂ ਬਹੁਤ ਸਾਰੀਆਂ ਮੁਸ਼ਕਲਾਂ ਨੇ ਜਿਨ੍ਹਾਂ ਦਾ ਹੱਲ ਨਹੀਂ ਹੋ ਰਿਹਾ ਪੁਲਿਸ ਪ੍ਰਸ਼ਾਸਨ ਵੱਲੋਂ, ਔਰ ਫੀਤੀਆਂ ਲੱਗ ਰਹੀਆਂ ਨੇ ਕਿ ਪਹਿਲਾ ਅਵਾਰਡ ਆ ਗਿਆ ਜੀ, ਫਲਾਣਾ ਅਫਸਰ ਨੂੰ ਫੀਤੀ ਲੱਗ ਗਈ ਜੀ, ਕਿਸ ਗੱਲ ਦੀ ਲੱਗ ਰਹੀ ਇਹੀ ਤਾਂ ਸਮਝ ਨਹੀਂ ਆ ਰਹੀ। ਪਬਲਿਕ ਦੇ ਨਾਲ ਨਾਲ ਪ੍ਰੈਸ ਵੀ ਬਹੁਤ ਜ਼ਿਆਦਾ ਪੀੜਤ ਹੈ, ਪੱਤਰਕਾਰਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਪੁਲਿਸ ਵੱਲੋਂ। ਅੱਠ ਅੱਠ ਮਹੀਨਿਆਂ ਦੀਆਂ ਜਿਹੜੀਆਂ ਜੈਨੂਅਨ ਪ੍ਰੋਬਲਮਸ ਹੈਗੀਆਂ ਨੇ ਉਹਨਾਂ ਨੂੰ ਲੈ ਕੇ ਅਸੀਂ ਲਗਾਤਾਰ ਗੇੜੇ ਕੱਢ ਰਹੇ ਹਾਂ, ਐਸਐਸਪੀ ਆਫਿਸ ਦੇ ਅਧਿਕਾਰੀਆਂ ਨੂੰ ਮਿਲ ਰਹੇ ਹਾਂ, ਨੀਚੇ ਵਾਲੇ ਅਧਿਕਾਰੀਆਂ ਨੂੰ ਮਿਲ ਰਹੇ ਹਾਂ, ਕਿਸੇ ਵੀ ਸਮੱਸਿਆ ਦਾ ਕੋਈ ਹੱਲ ਨਹੀਂ ਹੋ ਰਿਹਾ। ਉਹਨਾਂ ਸਮੱਸਿਆਵਾਂ ਦੇ ਅੱਕ ਕੇ ਅਸੀਂ ਲਗਾਤਾਰ ਅਸੀਂ ਮੀਟਿੰਗਾਂ ਕਰ ਰਹੇ ਹਾਂ, ਕੁਛ ਕਰ ਰਹੇ ਹਾਂ। ਹਾਰ ਕੇ ਅਸੀਂ ਜ਼ਿਲ੍ਹਾ ਫਿਰੋਜ਼ਪੁਰ ਦੀਆਂ ਪ੍ਰੈਸ ਕਲੱਬਾਂ ਦੀ ਮੀਟਿੰਗ ਰੱਖੀ, ਉਹਦੇ ਵਿੱਚ ਫਿਰ ਇੱਕ ਵਾਰੀ ਟਾਈਮ ਦਿੱਤਾ ਗਿਆ ਕਿ ਨੌਂ ਦਸੰਬਰ ਸ਼ਾਮ ਦੇ ਛੇ ਵਜੇ ਤੱਕ ਸਾਡੀਆਂ ਬੇਨਤੀ ਕੀਤੀ ਕਿ ਹੱਲ ਕਰੋ, ਨਹੀਂ ਕੀਤਾ ਗਿਆ। ਹੁਣ ਅੱਜ ਅੱਜ ਦੀ ਤਰੀਕ ਅਸੀਂ ਅੱਕ ਕੇ ਜਿਹੜਾ ਜਲੂਸ ਕੱਢਿਆ ਸ਼ਹਿਰ ਦੇ ਵਿੱਚ, ਲੋਕਾਂ ਦੇ ਵਿੱਚ ਦੱਸਿਆ ਕਿ ਜਿੱਥੇ ਲੋਕਾਂ ਦੀਆਂ ਮੁਸ਼ਕਲਾਂ ਨਹੀਂ ਹੱਲ ਹੋ ਰਹੀਆਂ, ਸਾਡੀਆਂ ਵੀ ਨਹੀਂ ਹੋ ਰਹੀਆਂ। ਪੱਤਰਕਾਰ ਮੈਂ ਕਹਿੰਦਾ ਹੁੰਦਾ ਕਿ ਹਮੇਸ਼ਾ ਕੜੀ ਦਾ ਕੰਮ ਕਰਦਾ, ਲੋਕਾਂ ਦੀਆਂ ਸਮੱਸਿਆਵਾਂ ਨੂੰ ਪ੍ਰਸ਼ਾਸਨ ਸਾਹਮਣੇ ਰੱਖਦਾ ਔਰ ਪ੍ਰਸ਼ਾਸਨ ਜਿਹੜਾ ਉਹਦਾ ਫਰਜ਼ ਹੁੰਦਾ ਉਹਨਾਂ ਸਮੱਸਿਆਵਾਂ ਨੂੰ ਅਗਰ ਜੈਨੂਅਨ ਹਨ ਤਾਂ ਉਹਨਾਂ ਦਾ ਹੱਲ ਕੀਤਾ ਜਾਵੇ। ਪਰ
ਭਾਜੀ, ਅੱਜ ਡਿਪਟੀ ਸਾਹਿਬ ਆਏ ਸੀ, ਕੀ ਮੈਸੇਜ ਦੇ ਗਏ ਆ?
ਦੇਖੋ, ਇਹ ਡਿਪਟੀ ਸਾਹਿਬ ਆਏ ਸੀਗੇ, ਜੀ ਆਇਆਂ ਨੂੰ, ਠੀਕ ਹੈ, ਅਫਸਰ ਨੇ ਸਾਡੇ, ਆ ਸਕਦੇ ਨੇ, ਪਰ ਇਸ ਮੂਵਮੈਂਟ ਤੇ ਆ ਕੇ ਜਦੋਂ ਸਾਡਾ ਬਿਲਕੁਲ ਜਲੂਸ ਦਾ ਬਿਲਕੁਲ ਤਿਆਰੀ ਸੀ, ਉੱਥੇ ਆ ਕੇ ਅਸੀਂ ਇਹ ਕਹੀਏ ਕਿ ਰੋਕ ਲਓ, ਕਿਉਂਕਿ ਮੈਂ ਉਹਨਾਂ ਨੂੰ ਇਹੀ ਬੇਨਤੀ ਕੀਤੀ, ਸਰ ਇਹ ਅੱਠ ਮਹੀਨਿਆਂ ਤੋਂ ਲਗਾਤਾਰ ਹੀ ਅਸੀਂ ਜਾ ਰਹੇ ਹਾਂ, ਹਰ ਵਾਰੀ ਸਾਨੂੰ ਦੋ ਦੋ ਦਿਨ ਦਾ ਟਾਈਮ ਦਿੱਤਾ ਜਾ ਰਿਹਾ, ਮਹੀਨੇ ਮਹੀਨੇ ਦਾ ਟਾਈਮ ਦਿੱਤਾ ਜਾ ਰਿਹਾ, ਦਸ ਦਿਨ ਦਾ ਟਾਈਮ ਦਿੱਤਾ ਜਾ ਰਿਹਾ, ਅੱਜ ਤੁਸੀਂ ਖਾਲੀ ਹੱਥ ਆ ਗਏ ਹੋ। ਕੋਈ ਵੀ ਕਿਸੇ ਦੇ ਘਰੇ ਪ੍ਰਾਹੁਣਾ ਜਾਂਦਾ ਤਾਂ ਕੇਲੇ ਸੇਬ ਤਾਂ ਲੈ ਹੀ ਜਾਂਦਾ, ਤੇ ਤੁਸੀਂ ਖਾਲੀ ਹੱਥ ਆ ਗਏ ਹੋ, ਸਾਡਾ ਕੋਈ ਮਾਮਲਾ ਹੱਲ ਲੈ ਕੇ ਸਾਡੇ ਹੱਥ 'ਚ ਫੜਾਉਂਦੇ ਤੇ ਅਸੀਂ ਜਲੂਸ ਰੋਕ ਲੈਂਦੇ। ਮੈਂ ਕਿਹਾ ਹਾਂ, ਤੁਹਾਡੇ ਨਾਲ ਇਹ ਵਾਅਦਾ, ਜੇ ਤੁਸੀਂ ਸਾਡੀਆਂ ਮੁਸ਼ਕਲਾਂ ਹੱਲ ਕਰਾਉਂਦੇ ਹੋ ਡੀਐਸਪੀ ਸਾਹਿਬ, ਤਾਂ ਅਸੀਂ ਜਿਹੜਾ ਅਗਲੀ ਮੂਵਮੈਂਟ ਹੈਗੀ ਆ, ਅਗਲੀ ਮੂਵਮੈਂਟ ਕਰਨੀ, ਅਸੀਂ ਰਣਨੀਤੀ ਬਣਾ ਰਹੇ ਉਹਦੇ ਤੇ, ਉਹ ਮੂਵਮੈਂਟ ਅਸੀਂ ਰੋਕ ਲਾਂਗੇ, ਨਹੀਂ ਤਾਂ ਸਾਡਾ ਇਹ ਸੰਘਰਸ਼ ਇਸੇ ਤਰ੍ਹਾਂ ਲਗਾਤਾਰ ਚੱਲਦਾ ਰਹੇਗਾ।
ਅਗਲੀ ਮੂਵਮੈਂਟ ਕੀ ਹੈ ਪ੍ਰਧਾਨ ਜੀ?
ਦੇਖੋ ਜੀ, ਸਾਡਾ ਜਿਹੜਾ ਮੁੱਢਲਾ ਵਿਚਾਰ ਹੈ ਅਸੀਂ ਕਲੱਬ ਵਾਲਿਆਂ ਕੀਤਾ, ਬਾਕੀ ਪੱਤਰਕਾਰ ਵੀਰ ਜਿਹੜੇ ਪਾਸੇ ਕਸਬਿਆਂ ਤੋਂ ਆਈਆਂ ਉਹਨਾਂ ਨਾਲ ਅਜੇ ਰਾਏ ਕਰਨੀ ਆ। ਅਸੀਂ ਮੂਵਮੈਂਟ ਇਸ ਤਰ੍ਹਾਂ ਬਣਾਉਣਾ ਕਿ ਅਗਲਾ ਜਿਹੜਾ ਜਲੂਸ ਹੈ ਉਹ ਫਿਰੋਜ਼ਪੁਰ ਕੈਂਟ ਦੇ ਵਿੱਚ ਕੱਢਿਆ ਜਾਵੇ, ਉੱਥੇ ਇੱਕ ਮੂਵਮੈਂਟ ਚ ਬਣਾਈ ਜਾਵੇ। ਉਸ ਤੋਂ ਬਾਅਦ ਜਿੰਨੇ ਸਾਡੇ ਕਸਬੇ ਹੈਗੇ, ਗੁਰੂ ਹਰਸਹਾਇ ਹੈਗਾ, ਮਮਦੋਟ ਹੈ, ਮੁੱਦਕੀ ਹੈ, ਮੱਲਾਂ ਵਾਲਾ ਹੈਗਾ, ਮਖੂ ਹੈ, ਜ਼ੀਰਾ, ਜਿੰਨੇ ਉਹ ਕਸਬੇ ਆ, ਮੁੱਦਕੀ ਹੈ, ਉਹਨਾਂ ਦੇ ਵਿੱਚ ਵੀ ਜਾ ਕੇ ਪੁਲਿਸ ਦਾ ਜਲੂਸ ਕੱਢਿਆ ਜਾਵੇ ਕਿ ਲੋਕ ਨਾਲ ਤੁਹਾਡੇ ਇੱਕ ਮੂਵਮੈਂਟ ਬਣਾਈ ਜਾਵੇ ਫਿਰੋਜ਼ਪੁਰ ਪੁਲਿਸ ਦੇ ਖਿਲਾਫ ਕਿ ਜੇ ਇਹ ਮੁਸ਼ਕਲਾਂ ਨਹੀਂ ਨਹੀਂ ਹੱਲ ਕਰਦੀ ਤਾਂ ਪ੍ਰੈਸ ਤੇ ਲੋਕ ਮਿਲ ਕੇ ਇਹਨਾਂ ਮੁਸ਼ਕਲਾਂ ਦਾ ਹੱਲ ਕਰਾਉਣਗੇ।
ਪ੍ਰਧਾਨ ਜੀ, ਪੱਤਰਕਾਰਾਂ ਨੂੰ ਬਾਜ਼ਾਰ ਦੇ ਵਿੱਚ ਫੁੱਲ ਵੀ ਵਰਤਾਏ ਗਏ, ਉਹਨਾਂ ਵੱਲ ਫੁੱਲ ਬਰਸਾਏ ਗਏ, ਕੌਫੀ ਵੰਡੀ ਗਈ ਤੇ ਪਾਣੀ ਇਕੱਲੇ ਇਕੱਲੇ ਨੂੰ ਦਿੱਤਾ ਗਿਆ। ਇਸ ਗੱਲ ਨੂੰ ਕਿਵੇਂ ਦੇਖਦੇ ਹੋ?
ਬਿਲਕੁਲ ਜੀ, ਮੈਂ ਧੰਨਵਾਦ ਕਰਦਾ ਬਾਜ਼ਾਰ ਵਾਲਿਆਂ ਨੂੰ। ਇੱਕ ਨਾ ਕਈ ਜਿਹੜਾ ਡੁੱਬਦੇ ਨੂੰ ਤਿਣਕੇ ਦਾ ਸਹਾਰਾ, ਹਰੇਕ ਬੰਦੇ ਨੂੰ ਸਹਾਰੇ ਦੀ ਲੋੜ ਹੈ, ਤਾਂ ਉਹਨਾਂ ਨੂੰ ਐ ਲੱਗਿਆ ਕਿ ਪ੍ਰੈਸ ਵਾਲੇ ਸਾਡੇ ਛੋਟੇ ਬੱਚੇ ਸਾਡੇ ਨਾਲ ਆ ਕੇ ਖੜ ਗਏ, ਅਸੀਂ ਉਹਨਾਂ ਦੀ ਧਿਰ ਬਣਨ ਦੀ ਕੋਸ਼ਿਸ਼ ਕੀਤੀ ਹੈ, ਤਾਂ ਉਹਨਾਂ ਨੂੰ ਅੱਛਾ ਲੱਗਾ, ਤਾਂ ਉਹਨਾਂ ਨੇ ਫੁੱਲ, ਮੈਂ ਦੇਖ ਰਿਹਾ ਸੀ ਕਿ ਡਰਾਈ ਫਰੂਟ ਵੰਡ ਰਹੇ ਸੀ, ਕੌਫੀ ਪਿਆਈ ਜਾ ਰਹੀ ਬਾਜ਼ਾਰ ਦੇ ਵਿੱਚ, ਚਾਹ ਪਾਣੀ ਪਿਆਇਆ ਜਾ ਰਿਹਾ, ਤੇ ਫੁੱਲਾਂ ਦੀ ਵਰਖਾ ਹੋ ਰਹੀ ਲਗਾਤਾਰ ਕਈ ਜਗ੍ਹਾ ਤੇ ਬਾਜ਼ਾਰ 'ਚ, ਕਈ ਦੁਕਾਨਦਾਰ ਮੇਰੇ ਵੀਰਾਂ ਨੇ ਉੱਤੇ ਫੁੱਲਾਂ ਦੀ ਵਰਖਾ ਕੀਤੀ। Thanks ਕਿ ਤੁਸੀਂ ਆਪਣੇ ਬੱਚੇ ਸਮਝ ਕੇ, ਆਪਣੇ ਫਰਜ਼ ਸਮਝ ਕੇ। ਤੇ ਮੈਂ ਉਹਨਾਂ ਸਾਰਿਆਂ ਵੀਰਾਂ ਨੂੰ ਕਹੂੰਗਾ ਕਿ ਅਸੀਂ ਇਹ ਲੜਾਈ ਸਾਡੇ ਇਕੱਲਿਆਂ ਦੀ ਨਹੀਂ ਹੈਗੀ, ਪ੍ਰੈਸ ਦੀ ਨਹੀਂ ਹੈਗੀ, ਸਾਰੀ ਆਵਾਮ ਦੀ ਲੜਾਈ ਹੈ। ਆਓ ਸਾਰੇ ਰਲ ਕੇ ਇਕੱਠੇ ਹੋਈਏ ਤੇ ਇਹਨਾਂ ਅਫਸਰਾਂ ਨੂੰ ਦੱਸੀਏ ਕਿ ਕਾਨੂੰਨ ਦੇ ਵਿੱਚ ਰਹਿ ਕੇ ਸਾਨੂੰ ਕਾਨੂੰਨ ਦੇ ਮੁਤਾਬਕ ਜਿਹੜੀਆਂ ਸਾਡੀਆਂ ਜੈਨੂਅਨ ਸਮੱਸਿਆਵਾਂ ਨੇ, ਪ੍ਰੋਬਲਮਸ ਹੈਗੀਆਂ ਨੇ, ਉਹਨਾਂ ਨੂੰ ਹੱਲ ਕੀਤਾ ਜਾਵੇ।
ਤੇ ਜਦੋਂ ਮੁਹੱਲੇ ਵਾਲਿਆਂ ਨੇ ਵੀ ਮੇਰਾ ਸਾਥ ਨਾ ਦਿੱਤਾ, ਕਹਿੰਦੇ ਉਹਨਾਂ ਦੇ ਘਰ ਦਾ ਮਸਲਾ, ਆਪਾਂ ਕੀ ਕਰ ਸਕਦੇ ਹਾਂ। ਉਸ ਤੋਂ ਬਾਅਦ ਮੈਂ ਘਰ ਵਿੱਚ ਬੈਠ ਕੇ ਇੱਕ ਦਰਖਾਸਤ ਲਿਖੀ। ਉਹ ਦਰਖਾਸਤ ਲਿਖਣ ਤੋਂ ਬਾਅਦ ਮੈਂ ਇੱਕ ਸੌ ਬਾਰਾਂ ਤੇ ਕਾਲ ਕੀਤੀ, ਫਿਰ ਮੈਂ ਸੌ ਨੰਬਰ ਤੇ ਵੀ ਕਾਲ ਕੀਤੀ ਵੀ ਕਿਸੇ ਤਰੀਕੇ ਉਸ ਬੇਟੀ ਦੀ ਹੈਲਪ ਹੋ ਸਕੇ, ਪਰ ਕਿਸੇ ਨੇ ਵੀ ਮੇਰੀ ਸੁਣਵਾਈ ਨਹੀਂ ਕੀਤੀ। ਮ- ਕਹਿਣ ਲੱਗੇ ਤੁਸੀਂ ਸਦਰ ਥਾਣੇ ਜਾਓ, ਤੁਹਾਨੂੰ ਸਦਰ ਥਾਣਾ ਲੱਗਦਾ। ਜਦੋਂ ਮੈਂ ਸਦਰ ਥਾਣੇ ਗਈ ਤਾਂ ਸਰਦਾਰ ਜਸਵੰਤ ਸਿੰਘ ਐਸਐਚਓ ਸਾਹਿਬ ਨੂੰ ਵੀ ਮਿਲੀ। ਤਿੰਨ ਵਾਰ ਮੈਂ ਹੈਂਡੀਕੈਪਟ ਹੋਣ ਦੇ ਬਾਵਜੂਦ ਵੀ ਸਦਰ ਥਾਣੇ ਜਾਂਦੀ ਰਹੀ, ਪਰ ਉੱਥੇ ਵੀ ਮੇਰੀ ਸੁਣਵਾਈ ਨਹੀਂ ਹੋਈ। ਮੈਂ ਫੋਲਾਂ ਫੋਨ ਵੀ ਕਰਦੀ ਰਹੀ ਕਾਫੀ ਦੇਰ। ਫੋਨ ਕਰਨ ਤੋਂ ਬਾਅਦ ਕਿਸੇ ਨੇ ਵੀ ਮੇਰੀ ਸੁਣਵਾਈ ਨਹੀਂ ਕੀਤੀ। ਜਦੋਂ ਐਸਐਚਓ ਸਾਹਿਬ ਨੇ ਕਿਹਾ ਕਿ ਪਵਨ ਕੁਮਾਰ ਨੂੰ ਤੁਹਾਡੀ ਦਰਖਾਸਤ ਮਾਰਕ ਕਰ ਦਿੱਤੀ ਗਈ, ਉਹ ਆਉਣਗੇ। ਮੈਂ ਚਾਰ ਦਿਨ ਲਗਾਤਾਰ ਫੋਨ ਤੇ ਗੱਲ ਕਰਦੀ ਰਹੀ ਪਵਨ ਕੁਮਾਰ ਨਾਲ। ਉਹ ਕਦੀ ਕਹਿ ਦਿੰਦੇ ਸੀ ਮੈਂ ਚੰਡੀਗੜ੍ਹ ਆ, ਕਦੀ ਕਹਿ ਦਿੰਦੇ ਸੀ ਮਮਦੋਟ ਆ। ਇਸੇ ਤਰ੍ਹਾਂ ਵੱਖ-ਵੱਖ ਸ਼ਹਿਰਾਂ ਦੇ ਨਾਂ ਲੈਂਦੇ ਰਹੇ ਤੇ ਕਹਿੰਦੇ, ਬੀਬੀ ਭੈਣਾ, ਤੂੰ ਹੀ ਚੁੱਪ ਕਰਕੇ ਬੈਠ ਜਾ, ਜਨਾਨੀਆਂ ਦਾ ਵਾਲੀਆਂ ਗੱਲਾਂ ਨਾ ਕਰੋ। ਇਹ ਜੇਕਰ ਜਨਾਨੀ ਦੀ ਹੈਲਪ ਤੇ ਕਿਸੇ ਨੇ ਨਹੀਂ ਤੁਰਨਾ, ਮਹੱਲਾ ਵੀ ਨਹੀਂ ਤੁਰਦਾ, ਪੁਲਿਸ ਵੀ ਨਹੀਂ ਤੁਰਦੀ, ਤੇ ਜਨਾਨੀ ਸੁਰੱਖਿਅਤ ਨਹੀਂ ਗੀ। ਸੋ ਮੇਰੀ ਆਪ ਸਭ ਜੀ ਨੂੰ ਬੇਨਤੀ ਹੈ ਕਿ ਜਿੱਥੇ ਵੀ ਇਹੋ ਜਿਹਾ ਧੱਕਾ ਹੁੰਦਾ, ਮੇਰੀ ਹੈਲਪ ਕਰੋ। ਉਹਨਾਂ ਨੇ ਮੇਰੇ ਘਰ ਦੇ ਅੱਗੇ ਉਸ ਮੁੰਡੇ ਨੇ ਇੱਟਾਂ ਰੋੜੇ ਮਾਰੇ ਅਤੇ ਮੈਨੂੰ ਲੰਗੀ ਲੂਲੀ ਕਹਿ ਕੇ ਬਹੁਤ ਅਪਮਾਨਜਨਕ ਸ਼ਬਦ ਬੋਲੇ। ਸੋ ਮੈਨੂੰ ਆਪ ਸਭ ਦੀ ਹੈਲਪ ਦੀ ਲੋੜ ਹੈ। ਇਸ ਕਰਕੇ ਮੈਂ ਸ਼੍ਰੀ ਮਨੋਹਰ ਲਾਲ ਜੀ ਨੂੰ ਰਿਕੁਐਸਟ ਕੀਤੀ ਫੋਨ ਤੇ, ਸਰ ਵੀ ਮੇਰੀ ਹੈਲਪ ਕੀਤੀ ਜਾਵੇ। ਉਹਨਾਂ ਨੇ ਮੈਨੂੰ ਅੱਜ ਇੱਥੇ ਬੁਲਾਇਆ। ਤੋਂ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ।